ਸਵਾਗਤ ਹੈ ਦੋਸਤੋ ਤੁਹਾਡਾ Fazilka ਚੌਵੀ ਪਿੰਡ ਮੋਹਰ ਸਿੰਘ ਵਾਲਾ, ਜੋ ਕਿ ਤਸਵੀਰਾਂ ਸਾਹਮਣੇ ਆਈਆਂ ਹਨ। ਪੰਚਾਇਤ ਵੱਲੋਂ ਇੱਕ ਪੈਲਸ ਬਣਾਇਆ ਜਾ ਰਿਹਾ ਸੀ, ਜਿਹਦੇ ਵਿੱਚ ਇੱਕ ਧਿਰ ਵੱਲੋਂ ਰੋਕ ਲਗਾ ਦਿੱਤੀ ਗਈ ਹੈ। ਸ- ਪਿੰਡ ਦੇ ਮੋਹਤਬਾਰ ਇਕੱਠੇ ਹੋਇਆ, ਸਰਪੰਚ ਪੰਚਾਇਤ ਵੀ ਖੜੀ ਹੈ, ਇਹਨਾਂ ਨਾਲ ਤੁਹਾਡੀ ਗੱਲਬਾਤ ਕਰਾਉਣੇ ਆ ਵੀ ਕੀ ਚੱਕਰ ਆ। ਇੱਕ ਮਿੰਟ ਆਈ ਇਹਨੂੰ। ਸੋ ਪਿੰਡ ਦੇ ਸਰਪੰਚ ਵੀ ਖੜੇ ਆ, ਲੈ ਤਸਵੀਰਾਂ ਦਿਖਾ ਰਿਹਾ ਤੁਹਾਨੂੰ Fazilka ਚੌਵੀ ਤੇ ਕੀ ਗੱਲਬਾਤ ਹੈ ਜੋ ਪੈਲਸ ਨੂੰ ਲੈ ਕੇ। ਸੋ ਗੱਲਬਾਤ ਕਰਾਉਣੇ ਆ ਤੁਹਾਡੀ ਪਿੰਡ ਦੀ ਪੰਚਾਇਤ ਨਾਲ। ਪਿੰਡ ਦੇ ਸਰਪੰਚ ਸਾਡੇ ਨਾਲ ਆ, ਗਣੇਸ਼ ਸਿੰਘ ਮੌਜੂਦਾ ਪਿੰਡ ਦੇ ਸਰਪੰਚ ਆ, ਪੰਚਾਇਤ ਸਮੁੱਚੀ ਪੰਚਾਇਤ ਖੜੀ ਆ। ਸੋ ਗੱਲਬਾਤ ਕਰਾਉਣੇ ਆ ਕੀ ਮਸਲਾ ਹੈ, ਕਿਸ ਕਾਰਨ ਜੋ ਪੈਲਸ ਬਣ ਰਿਹਾ ਸੀ ਉਹਦੇ ਤੇ ਰੋਕ ਲਗਾਈ ਗਈ ਹੈ। ਪਿੰਡ ਮੋਹਰ ਸਿੰਘ ਵਾਲਾ ਜਲਾਲਾਬਾਦ ਦੇ ਜੋ ਹਲਕਾ ਪੈਂਦਾ। ਹਾਂਜੀ ਸਰਪੰਚ ਸਾਹਿਬ, ਕੀ ਨਾਮ ਹੈ ਤੁਹਾਡਾ ਜੀ?
ਸਰ, ਮੇਰਾ ਨਾਮ ਗਣੇਸ਼ ਸਿੰਘ ਹੈ। ਮੈਂ ਹੁਣ ਮੌਜੂਦਾ ਸਰਪੰਚ ਹਾਂ ਔਰ ਪਿੱਛੇ ਮੇਰੀ ਪੂਰੀ ਪੰਚਾਇਤ ਖੜੀ ਹੈ, ਮੈਂਬਰ ਪੰਚਾਇਤ ਖੜੇ ਨੇ।
ਜੀ।
ਔਰ ਥੋੜੇ ਦਿਨ ਹੋ ਗਏ ਨੇ, ਅੱਜ ਚਾਰ ਪੰਜ ਦਿਨ ਪਹਿਲਾਂ ਅਸੀਂ ਪਿਛਲੇ ਦਿਨ ਤੋਂ ਐਮਐਲਏ ਵਿਧਾਇਕ ਜਗਦੀਪ ਕੰਬੋਜ, ਸਾਡੇ ਹਲਕੇ ਦੇ ਵਿਧਾਇਕ ਸਾਡੇ ਗੋਲਡੀ ਕੰਬੋਜ ਜੀ, ਉਹਨਾਂ ਕੋਲ ਅਸੀਂ ਇੱਕ ਨੀਂਹ ਪੱਥਰ ਰਖਵਾਇਆ ਸੀ, ਜਿਹਦੇ ਵਿੱਚ ਸਾਨੂੰ ਐਮਐਲਏ ਸਾਹਿਬ ਨੇ ਬੜੇ ਵੱਡੇ ਲੈਵਲ ਤੇ ਸਾਨੂੰ ਇੱਕ ਫੰਡਿੰਗ ਦਿੱਤੀ ਹੈ, ਗਿਫਟ ਦਿੱਤਾ ਸਾਨੂੰ ਪੈਲਸ ਬਣਾਉਣ ਵਾਸਤੇ।
ਜੀ ਜੀ। ਜੀ ਜੀ।
ਔਰ ਜਿਹੜਾ ਸਾਡਾ ਪਿਛਲੇ ਲੰਬੇ ਸਮੇਂ ਤੋਂ ਸ਼ਮਸ਼ਾਨ ਘਾਟ ਦਾ ਜਿਹੜਾ ਜਗ੍ਹਾ ਸਾਡਾ ਪਿਆ ਸੀ ਖਾਲੀ, ਸਾਡੇ ਪੰਚਾਇਤੀ ਜ਼ਮੀਨ ਵੀ ਹੈ ਤੇ ਨਾਲ ਹੀ ਸ਼ਮਸ਼ਾਨ ਘਾਟ ਹੈ, ਉਹਦੇ ਵਿੱਚ ਜਿਹੜੀ ਹੈਗੀ ਹੈ ਸ਼ਮਸ਼ਾਨ ਘਾਟ ਦੇ ਅੰਦਰ ਜਿਹੜੀ ਸਾਡੀ ਜਗ੍ਹਾ ਆਉਂਦੀ ਹੈ, ਅਸੀਂ ਉਸ ਦੇ ਵਿੱਚ ਇੱਕ ਪੈਲਸ ਤਿਆਰ ਕਰਨ ਵਾਸਤੇ ਉਪਰਾਲਾ ਕੀਤਾ ਹੈ ਐਮਐਲਏ ਦੇ ਯਤਨਾਂ ਸਦਕਾ।
ਜੀ। ਜੀ। ਜੀ।
ਔਰ ਅਸੀਂ ਕੱਲ ਪਰਸੋਂ ਸਾਡੇ ਅਸੀਂ ਮਿੰਤੀ ਕਰਕੇ ਆਦਾ ਨੀਆਂ ਕੱਢੀਆਂ ਨੇ।
ਜੀ।
ਨੀਆਂ ਕੱਢਣ ਕੱਢਣ ਉਪਰੰਤ ਜਦੋਂ ਅਸੀਂ ਆਦਾ ਮਟੀਰੀਅਲ ਸਟਵਾਉਣ ਸਟਵਾਇਆ, ਕੱਲ ਅਸੀਂ ਸਟਵਾਇਆ ਹੈ।
ਜੀ।
ਅੱਜ ਜਿਹੜਾ ਨਾਲ ਦੇ ਲੱਗਦਾ ਖੇਤ ਜਿਹੜਾ ਵਾ ਖੇਤ ਵਾਲੇ ਨੇ, ਉਹਨਾਂ ਅੱਜ ਇਸ ਚੀਜ਼ ਨੂੰ ਇਸ਼ੂ ਬਣਾਤਾ ਹੈ ਵੀ ਜਿਹੜੀ ਹੈਗੀਆਂ ਨੇ ਨੀਆਂ ਇਹਨਾਂ ਜਿਹੜੀ ਹੈਗੀਆਂ ਨੇ ਗਲਤ ਤਰੀਕੇ ਨਾਲ ਕਟਵਾਈਆਂ ਨੇ ਔਰ ਵਿੱਚ ਕੁਝ ਇਸ਼ੂ ਇਹਨਾਂ ਰੱਖੇ ਨੇ ਵੀ ਸਾਡੇ ਇਹਨਾਂ ਬੂਟੇ ਪਾੜਤੇ ਨੇ, ਕਿਉਂਕਿ ਜਿਹੜੇ ਬੂਟੇ ਸੀ ਇੱਕ ਦੋ ਅਮਰੂਦ ਜਿਹੜੇ ਆਉਂਦੇ ਸੀ ਉਹ ਤਾਂ ਸਾਡੇ ਸਾਡੀ ਪੰਚਾਇਤੀ ਜ਼ਮੀਨ ਦੇ ਵਿੱਚ ਇਹਨਾਂ ਪਿਛਲੇ ਲੰਬੇ ਸਮੇਂ ਤੋਂ ਕਾ- ਕਾਬਜ ਸੀ ਔਰ ਇਹਨਾਂ ਜਿਹੜੀਆਂ ਅਹ, ਵੱਟ ਵੱਟਾਂ ਜਿਹੜੀ ਹੈਗੀਆਂ ਸੀ ਉਹ ਹੈਗਾ ਪੰਚਾਇਤੀ ਜ਼ਮੀਨ ਵਿੱਚ ਪਾਈਆਂ ਹੋਈਆਂ ਸੀ ਜਾਂ ਸ਼ਮਸ਼ਾਨ ਘਾਟ ਦੇ ਜ਼ਮੀਨ ਦੇ ਵਿੱਚ ਪਾਈਆਂ ਹੋਈਆਂ ਸੀ।
ਜੀ।
ਔਰ ਅਸੀਂ ਇਹਨਾਂ ਨੂੰ ਮੌਕੇ ਤੇ ਬੁਲਾਇਆ ਔਰ ਇਹਨਾਂ ਦੇ ਸਹਿਮਤੀ ਪ੍ਰਗਟਾਈ ਵੀ ਠੀਕ ਹੈ, ਸਾਨੂੰ ਦੋ ਤਿੰਨ ਫੁੱਟ ਜਿੰਨੀ ਪੰਚਾਇਤ ਦਿੰਦੀ ਜ਼ਮੀਨ ਉਹ ਛੱਡ ਕੇ ਤੁਸੀਂ ਆਦਾ ਜ਼ਮੀਨ ਨਹੀਂ ਪੱਟ ਸਕਦੇ ਹੋ।
ਜੀ।
ਅਸੀਂ ਮੌਕੇ ਤੇ ਜੇਸੀਬੀ ਮੰਗਾ ਤੇ ਅਸੀਂ ਨੀਆਂ ਪਟਵਾਈਆਂ ਨੇ। ਨੀਆਂ ਪਟਵਾਉਣ ਉਪਰੰਤ ਜਦੋਂ ਅਸੀਂ ਉਸ ਚੀਜ਼ ਨੂੰ ਪਿੱਛੇ ਕਵਰ ਕਰਨ ਲੱਗੇ ਹਾਂ, ਇੱਟਾਂ ਵਗੈਰਾ ਜਾਂ ਜਾਂ ਜੋ ਵੀ ਹੈਗਾ ਸਾਡਾ ਮਟੀਰੀਅਲ, ਰੋੜੀ ਜਾਂ ਜਿਵੇਂ ਪੱਥਰ ਆਉਂਦਾ ਹੈ, ਉਹ ਥੱਲੇ ਪਾਉਣ ਵਾਸਤੇ, ਵਿਛਾਈ ਕਰਨ ਵਾਸਤੇ ਅਸੀਂ ਪੱਥਰ ਮੰਗਵਾਇਆ ਹੈ। ਜਦੋਂ ਸਾਡੀ ਲੇਬਰ ਆਈ, ਉਹਨਾਂ ਨੂੰ ਰੋਕ ਦਿੱਤਾ ਗਿਆ ਹੈ ਔਰ ਜਿਹੜੀ ਸਾਬਕਾ ਪੰਚਾਇਤ ਹੈ, ਉਹ ਵੀ ਇੱਥੇ ਮੌਕੇ ਤੇ ਆ ਤੇ ਉਹਨਾਂ ਸਾਨੂੰ ਇਸ ਚੀਜ਼ ਨੂੰ ਰੋਕ ਦਿੱਤਾ ਹੈ, ਕਿਉਂਕਿ ਕਿਸੇ ਵੀ ਸਰਕਾਰੀ ਕੰਮ ਦੇ ਵਿੱਚ ਕਿਸੇ ਕਿਸੇ ਦਾ ਰਾਈਟ ਤਾਂ ਨਹੀਂ ਬਣਦਾ ਕੋਈ ਵਿਘਨ ਪਾਉਣ ਵਾਸਤੇ, ਪਰ ਇਹ ਸਾਡੇ ਸਰਕਾਰੀ ਕੰਮ ਦੇ ਵਿੱਚ ਜਿਹੜੀ ਬਿਲਡਿੰਗ ਬਣ ਰਹੀ ਹੈ ਪੈਲਸ ਦੀ, ਕੱਲ ਨੂੰ ਕੋਈ ਧੀਆਂ ਭੈਣਾਂ ਦਾ ਵਿਆਹ ਸ਼ਾਦੀ ਹੁੰਦਾ ਹੈ, ਕਿਉਂਕਿ ਅੱਜ ਦੇ ਟਾਈਮ 'ਚ ਤੁਹਾਨੂੰ ਵੀ ਪਤਾ ਹੀ ਹੈ ਤੇ ਵੀ ਬੜਾ ਵਿਆਹ ਸ਼ਾਦੀ ਕਰਨ ਵਾਸਤੇ ਬੜੀਆਂ ਦਿੱਕਤਾਂ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਂਦਾ ਹੈ। ਔਰ ਮੈਂ ਉਪਰਾਲਾ ਕਰਕੇ ਪੈਲਸ ਲਿਆ ਕੇ ਜਿਹੜਾ ਨੀਆਂ ਕਟਵਾ ਕੇ ਨੀਆਂ ਕਢ- ਚੁਕਵਾਉਣ ਦੀ ਕੋਸ਼ਿਸ਼ ਕੀਤੀ ਔਰ ਇਹਨਾਂ ਆ ਤੇ ਮੌਕੇ ਤੇ ਰੋਕ ਦਿੱਤਾ ਹੈ। ਸਾਡੇ ਨਾਲ ਲੜਾਈ ਝਗੜੇ ਤੱਕ, ਹੱਥੋਂ ਪਾਈ ਕਰਨ ਤੱਕ ਸ- ਨੌ- ਸ- ਆ ਗਏ ਨੇ, ਕਿਉਂਕਿ ਇਹਨਾਂ ਦੇ ਮੂੰਹ ਨੂੰ ਜਿਹੜਾ ਹੈਗਾ ਖੂਨ ਲੱਗਿਆ ਹੋਇਆ ਹੈ। ਨਾਲ ਹੀ ਸਾਡੇ ਪਿੰਡ ਦਾ ਜਿਹੜਾ ਪੰਚਾਇਤੀ ਗਰਾਊਂਡ ਹੈਗਾ, ਗਰਾਊਂਡ ਨੂੰ ਵੀ ਇਹਨਾਂ ਲਗਭਗ ਪੈਂਤੀ ਤੋਂ ਚਾਲੀ ਫੁੱਟ ਜਿਹੜੀ ਕੀ ਜ਼ਮੀਨ ਥੱਲੇ ਇਹਨਾਂ ਮਾਈਨਿੰਗ ਕਰ ਲਈ ਹੈ ਪਿਛਲੇ ਲੰਬੇ ਸਮੇਂ ਤੋਂ। ਔਰ ਸਾਡੇ ਜਿਹੜੇ ਇੱਥੇ ਜਿੱਥੋਂ ਇਹਨਾਂ ਟਰਾਲੀਆਂ ਲੰਘਾਈਆਂ ਨੇ, ਉੱਥੋਂ ਸਾਡੇ ਗਰਾਊਂਡ ਨੂੰ ਨੁਕਸਾਨ ਪਹੁੰਚਾਇਆ ਹੈ। ਔਰ ਦੂਸਰਾ ਇੱਥੋਂ ਜਿਹੜੇ ਸਾਡੇ ਲਗਭਗ ਅੱਠ ਤੋਂ ਦਸ ਜਿਹੜੇ ਹੈਗੇ ਨੇ ਪੇੜ ਜਿਹੜੇ ਹੈਗੇ ਨੇ, ਟਾਹਲੀਆਂ ਸੀ, ਉਹਨਾਂ ਦੀ ਕੀਮਤ ਵੀ ਲਗਭਗ ਚਾਲੀ ਤੋਂ ਪੰਜਾਹ ਹਜ਼ਾਰ ਰੁਪਈਆ ਬਣਦੀ ਏ। ਇਹਨਾਂ ਉਹ ਟਾਹਲੀਆਂ ਵੀ ਪਟਵਾਈਆਂ ਨੇ, ਅ, ਇਹਨਾਂ ਰੁੱਖਾਂ ਦਾ ਵੀ ਨੁਕਸਾਨ ਕੀਤਾ ਹੈ ਔਰ ਨਾਲ ਦੀ ਨਾਲ ਸਾਡੇ ਗਰਾਊਂਡ ਦਾ ਵੀ ਨੁਕਸਾਨ ਕੀਤਾ ਹੈ। ਔਰ ਦੂਸਰਾ ਸਾਡੇ ਜਿਹੜਾ ਅ, ਅ, ਪੈਲਸ ਦਾ ਕੰਮ ਚੱਲ ਰਿਹਾ ਹੈ, ਪੈਲਸ ਦੇ ਕੰਮ ਦੇ ਵਿੱਚ ਵੀ ਰੁਕਾਵਟ ਪਾਉਣ ਦੀ ਕੋਸ਼ਿਸ਼ ਕੀਤੀ ਹੈ। ਮੈਂ ਕਹਿੰਦਾ ਉੱਚ ਅਧਿਕਾਰੀ ਤੱਕ ਮੈਂ ਆਦੀ ਗੱਲ ਪਹੁੰਚਾਵਾਂਗਾ ਔਰ ਨਾਲ ਦੀ ਨਾਲ ਮੈਂ ਕੋਸ਼ਿਸ਼ ਕਰਾਂਗਾ ਵੀ ਇਹਨਾਂ ਤੇ ਜਿਹੜੀ ਬਣਦੀ ਕਾਰਵਾਈ ਹੈ, ਉਹ ਜ਼ਰੂਰ ਮੈਂ ਕਰਵਾ ਕੇ ਛੱਡਾਂਗਾ ਜੀ।
ਸਰਪੰਚ ਸਾਹਿਬ, ਅ, ਜਿਹੜਾ ਬੀਡੀਓ ਦਫ਼ਤਰ ਨੂੰ ਸੂਚਿਤ ਕਰ ਦਿੱਤਾ ਗਿਆ ਜਾਂ ਪੁਲਿਸ ਅਧਿਕਾਰੀਆਂ ਨੂੰ ਦੱਸਿਆ ਗਿਆ ਇਹਦੇ ਬਾਰੇ ਵੀ ਆਹ ਰੌਲਾ ਪੈ ਗਿਆ ਪਿੰਡ?
ਕਿਉਂਕਿ ਮੈਨੂੰ ਸਾਨੂੰ ਨਹੀਂ ਪਤਾ ਸੀ। ਸਾਨੂੰ ਜਿਹੜੀ ਸਾਬਕਾ ਪੰਚਾਇਤ ਹੈ, ਉਹਨਾਂ ਸਵੇਰ ਸਾਨੂੰ ਮੈਸੇਜ ਲਾਇਆ, ਕਿਉਂਕਿ ਰਾਤ ਅਗਰ ਮੈਸੇਜ ਲੱਗਾ ਹੁੰਦਾ ਤਾਂ ਮੈਂ ਪੁਲਿਸ ਪ੍ਰਸ਼ਾਸਨ ਨੂੰ ਔਰ ਮਾਨਯੋਗ ਸਾਡੇ ਬੀਡੀਓ ਸਾਹਿਬਾਨ, ਉਹਨਾਂ ਨੂੰ ਵੀ ਮੈਂ ਕੋਈ ਇਸ ਸੰਬੰਧ ਸੂਚਨਾ ਦਿੰਦਾ। ਅਸੀਂ ਇੱਕ ਵਾਰੀ ਇਹਨਾਂ ਨੂੰ ਪੰਚਾਇਤੀ ਤੌਰ ਤੇ ਗੱਲ ਸੁਣਨ ਆਏ ਹਾਂ ਵੀ ਇਹ ਕੀ ਕਹਿਣਾ ਚਾਹੁੰਦੇ ਨੇ ਜਾਂ ਇਹ ਕਿਸ ਵਾਸਤੇ ਸਾਨੂੰ ਇਸ ਜਗ੍ਹਾ ਤੇ ਸਾਨੂੰ ਬੁਲਾ ਰਹੇ ਨੇ।
ਜੀ।
ਪਰ ਇੱਥੇ ਅਸੀਂ ਜਦੋਂ ਆਏ ਹਾਂ, ਇਹਨਾਂ ਨਾਲ ਦੀ ਨਾਲ ਹੰਗਾਮਾ ਸ਼ੁਰੂ ਕਰ ਦਿੱਤਾ ਹੈ ਔਰ ਸਾਨੂੰ ਵੀ ਆ ਸਾਰੇ ਪਿੰਡ ਦੇ ਮੋਤਬਾਰ ਇਕੱਠੇ ਹੋਏ ਨੇ ਇਸ ਸੰਬੰਧ 'ਚ, ਕਿਉਂਕਿ ਮੈਂ ਕੋਈ ਗਲਤ ਕੰਮ ਤਾਂ ਕਰਵਾਉਣ ਨਹੀਂ ਲੱਗਿਆ।
ਜੀ। ਜੀ ਸਰਪੰਚ ਸਾਹਿਬ, ਜੋ ਤੁਸੀਂ ਪੈਲਸ ਦੀ ਨੀਂਹ ਰੱਖੀ ਹੈ, ਤੁਹਾਡੇ ਵੱਲੋਂ ਰੱਖੀ ਗਈ ਹੈ, ਉਹਦੀ ਨਿਸ਼ਾਨਦੇਹੀ ਹੋਈ ਹੈ ਜੀ?
ਹਾਂਜੀ, ਨਿਸ਼ਾਨਦੇਹੀ ਹੋਈ ਏ। ਨਾਲ ਦੀ ਨਾਲ ਸਾਡਾ ਪੱਥਰ ਲਾਈਨ ਖੜਾ ਹੈ। ਹੁਣ ਵੀ ਜੇ ਅਗਰ ਇਹਨਾਂ ਨੂੰ ਕੋਈ ਡਾਊਟ ਹੈਗਾ ਹੈ, ਤੇ ਮੈਂ ਹੁਣ ਵੀ ਕਿਹਾ ਮੌਕੇ ਤੇ ਤੁਸੀਂ ਆਦਾ ਜਰੀਬ ਮੰਗਾ ਕੇ ਤੁਸੀਂ ਆਦਾ ਮਿੰਤੀ ਕਰਵਾ ਸਕਦੇ ਹੋ। ਜਿੱਥੇ ਸਾਡਾ ਰਾਈਟ ਬਣਦਾ ਹੈ, ਉੱਥੇ ਅਸੀਂ ਜ਼ਰੂਰ ਨੀਂਹ ਚੱਕਾਂਗੇ।
ਸਰਪੰਚ ਸਾਹਿਬ, ਇੱਕ ਵਾਰੀ ਕੰਮ ਰੋਕ ਦਿੱਤਾ ਗਿਆ?
ਹਾਂਜੀ, ਬਿਲਕੁਲ ਜੀ। ਜਿਵੇਂ ਇਹਨਾਂ ਖੱਲਰ ਪਾਇਆ, ਕੱਲ ਨੂੰ ਇੱਥੇ ਕੋਈ ਜਾਨੀ ਨੁਕਸਾਨ ਵੀ ਹੋ ਸਕਦਾ ਹੈ, ਝਗੜੇ ਦਾ ਰੂਪ ਵੀ ਧਾਰਨ ਕਰ ਸਕਦਾ ਹੈ।
ਜੀ, ਹੋਰ ਕੀ ਕਹਿਣਾ ਚਾਹੁੰਦੇ ਸਰਪੰਚ?
ਹੋਰ ਮੈਂ ਤਾਂ ਇਹੀ ਕਹਿਣਾ ਵੀ ਜੋ ਵੀ ਪੰਚਾਇਤ ਬ- ਬਣਦੀ ਹੈ ਪਿੰਡ ਦੇ ਵਿਕਾਸ ਵਾਸਤੇ, ਜੇ ਕੋਈ ਗਲਤ ਕੰਮ ਕਰਦਾ ਹੈ, ਉਹਨੂੰ ਰੋਕਣ ਵਾਸਤੇ, ਕਿਉਂਕਿ ਪਿਛਲੇ ਲੰਬੇ ਸਮੇਂ ਤੋਂ ਅਸੀਂ ਅ, ਪ੍ਰਸ਼ਾਸਨ ਦੇ ਅੱਗੇ ਵੀ ਬੜੀ ਮਿਹਨ- ਮਿੰਨਤਾਂ ਤਰਲੇ ਜਾਂ ਕਈ ਵਾਰ ਮੰਗ ਕੀਤੀ ਹੈ ਵੀ ਜਿਹੜੇ ਨਜਾਇਜ਼ ਮਾਈਨਿੰਗ ਕਰ ਰਹੇ ਨੇ, ਇਹਨਾਂ ਤੇ ਜਿਹੜਾ ਨਜਾਇਜ਼ ਮਾਈਨਿੰਗ ਦਾ ਧੰਦਾ ਬਣਦਾ ਹੈ, ਉਹਨਾਂ ਤੇ ਕਾਰਵਾਈ ਕੀਤੀ ਜਾਵੇ। ਇਸ ਸੰਬੰਧ ਚ ਮਾਨਯੋਗ ਮੈਂ ਐਸਐਚਓ ਸਾਹਿਬ ਔਰ ਡਿਪਟੀ ਸਾਹਿਬ ਨੂੰ ਵੀ ਕਈ ਵਾਰ ਸੂਚਨਾ ਦਿੱਤੀ ਹੈ, ਪਰ ਪੁਲਿਸ ਪ੍ਰਸ਼ਾਸਨ ਦਾ ਵੀ ਐਡਾ ਰਵੱਈਆ ਮਾੜਾ ਹੋ ਗਿਆ ਹੈ, ਉਹਨਾਂ ਅਜੇ ਤੱਕ ਕੋਈ ਇਹਨਾਂ ਨੂੰ ਕਾਰਵਾਈ ਨਹੀਂ ਅਮਲ ਲਿਆਂਦੀ। ਔਰ ਇਸ ਮ- ਸੰਬੰਧ ਚ ਮੈਂ ਮਾਈਨਿੰਗ ਵਿਭਾਗ ਨਾਲ ਵੀ ਕਈ ਵਾਰ ਮੈਂ ਤਾਲਮੇਲ ਕੀਤਾ ਹੈ, ਪਰ ਕੋਈ ਵੀ ਅੱਜ ਤੱਕ ਕਿਸੇ ਅ, ਉੱਚ ਅਧਿਕਾਰੀ ਨੇ ਇਹਨਾਂ ਤੇ ਜਿਹੜੀ ਬਣਦੀ ਕਾਰਵਾਈ ਹੈ, ਉਹ ਅਜੇ ਤੱਕ ਅਮਲ ਤੇ ਨਹੀਂ ਆਈ।
ਸਰਪੰਚ ਸਾਹਿਬ, ਤੁਹਾਡੀ ਆਮ ਆਦਮੀ ਦੀ ਸਰਕਾਰ ਹੈ, ਸਰਕਾਰ ਵਿੱਚ ਹੁੰਦਾ ਵੀ ਤੁਹਾਡੇ ਕੰਮ ਇਸ ਤਰ੍ਹਾਂ ਮਾਈਨਿੰਗ ਨਹੀਂ ਰੁਕ ਰਹੀ ਤੇ ਫਿਰ ਅੱਗੇ ਆਮ ਲੋਕਾਂ ਦਾ ਕੀ ਬਣੇਗਾ?
ਮੈਂ ਤਾਂ ਆਪ ਹੈਰਾਨ ਪਰੇਸ਼ਾਨ ਹਾਂ, ਕਿਉਂਕਿ ਪੁਲਿਸ ਪ੍ਰਸ਼ਾਸਨ ਦਾ ਰਵੱਈਆ ਐਡਾ ਮਾੜਾ ਹੋ ਚੁੱਕਾ ਹੈ। ਸਰਕਾਰ ਨਹੀਂ ਚਾਹੁੰਦੀ ਵੀ ਇਸ ਤਰ੍ਹਾਂ ਕੋਈ ਨਜਾਇਜ਼ ਮਾਈਨਿੰਗ ਹੋਵੇ, ਪਰ ਫਿਰ ਵੀ ਕਿਤੇ ਨਾ ਕਿਤੇ ਕੋਈ ਮੈਨੂੰ ਲੱਗਦਾ ਵੀ ਕੋਈ ਨਾ ਕੋਈ ਉੱਚ ਅਧਿਕਾਰੀਆਂ ਦੀ ਮਿਲੀ ਭੁਗਤ ਨਾਲ ਇਹ ਸਾਰਾ ਧੰਦਾ ਜਿਹੜਾ ਹੈਗਾ, ਇਹ ਗੋਰਖ ਧੰਦਾ ਜਿਹੜਾ ਹੋ ਰਿਹਾ ਹੈ।
ਜੀ ਜੀ ਸਰਪੰਚ ਸਾਹਿਬ, ਨਾਂ ਦੱਸ ਸਕਦੇ ਹੋ ਜਿਹਨਾਂ ਵੱਲੋਂ ਪੈਲਸ ਰੋਕ ਦਿੱਤਾ ਗਿਆ?
ਹਾਂਜੀ, ਇਹ ਜੀ ਨਾਲ ਦੇ ਰਕਬੇ ਦੇ ਨਾਲ ਸਾਡਾ ਇੱਕ ਦੋ ਕਨਾਲਾਂ ਦੇ ਨਾਲ ਰਕਬਾ ਆਉਂਦਾ ਹੈ। ਬਲਕਾਰ ਸਿੰਘ, ਸੋਨਾ ਸਿੰਘ, ਕੁਲਵੰਤ ਸਿੰਘ ਔਰ ਪਰਮਜੀਤ ਸਿੰਘ, ਇਹ ਚਾਰੇ ਪ- ਤਿੰਨੇ ਤਿੰਨੇ ਭਰਾ ਜਾਂ ਚਾਚਾ ਭਤੀਜਾ ਜੋ ਵੀ ਬਣਦੇ ਨੇ, ਇਹਨਾਂ ਇਸ ਕੰਮ ਨੂੰ ਸਾਡੇ ਨੂੰ ਸਰਕਾਰੀ ਕੰਮ ਜਿਹੜੀ ਬਿਲਡਿੰਗ ਬਣ ਰਹੀ ਹੈ ਉਹਨਾਂ ਵਿੱਚ ਰੋਕਣ ਦਾ ਤੇ ਔਰ ਇਹਨਾਂ ਖੱਲਰ ਪਾਇਆ।
ਜੀ। ਸੋ ਸਾਡੇ ਨਾਲ ਪਿੰਡ ਦੇ ਹੋਰ ਵੀ ਮੋਤਬਰ ਮੌਜੂਦ ਆ, ਗੱਲ ਕਰਦੇ ਆ। ਹਾਂਜੀ, ਕੀ ਨਾਮ ਹੈ
ਮੈਂ ਵਿੱਦਿਆ ਭਾਈ ਸਾਬਕਾ ਸਰਪੰਚ ਜੀ।
ਜੀ? ਜੀ, ਕੀ ਗੱਲਬਾਤ ਹੋਈ ਇੱਥੇ ਬਸ?
ਇੱਥੇ ਜੀ ਮਿੰਤੀ ਹੋਈ ਏ।
ਜੀ।
ਅਸੀਂ ਨਾਨੂ ਨਾ ਵੀ ਕੋਲ ਬੁਲਾਇਆ ਏ, ਬੁਲਾ ਕੇ ਤੇ ਦੋ ਫੁੱਟ ਛੱਡੀ ਥਾਂ।
ਜੀ। ਜੀ।
ਜਦੋਂ ਸੋਨਾ ਸਿੰਘ ਨੇ ਨਾ ਅਸੀਂ ਪੁੱਛਿਆ ਵੀ ਤੈਨੂੰ ਕੋਈ ਫਰਕ ਤਾਂ ਨਹੀਂ ਲੱਗਦਾ ਵੀ ਦੋ ਫੁੱਟ ਛੱਡ ਦਿੱਤੀ ਏ?
ਜੀ।
ਉਹਨੇ ਕਿਹਾ ਨਹੀਂ, ਜਿੱਥੇ ਤੁਹਾਡਾ ਜੀ ਕਰਦਾ ਉੱਥੇ ਕੱਢ ਲਓ। ਫਿਰ ਮੈਂ ਕਹਿ ਦਿੱਤਾ ਵੀ ਤਿੰਨ ਫੁੱਟ ਛੱਡ ਦਿੱਤੀ ਸੀ, ਤਿੰਨ ਫੁੱਟ ਛੱਡ ਤੇ ਨਹੀਂ ਕਢਾਈ ਏ। ਤੇ ਵੀ ਉਹਨਾਂ ਦੇ ਹੱਥ ਨਾਲ ਹੀ ਕਣਕ ਵੱਢੀ ਏ ਬੰਨੇ ਦੇ ਨਾਲ।
ਜੀ।
ਸਾਰਾ ਕੰਮ ਉਹਨਾਂ ਨੇ ਕਹਿ ਦਿੱਤਾ ਬੂਟੇ ਪੱਟ ਦਿਓ ਵੀ ਤੁਹਾਡੇ ਬਣਿਆ ਦੇ ਨੇ, ਤੇ ਉੱਥੇ ਨਹੀਂ ਆਂਦੀ ਸੀ ਤਾਂ ਬੂਟੇ ਪੱਟੇ ਨੇ ਤੇ ਅਸੀਂ ਸਾਢੇ ਤਿੰਨ ਫੁੱਟ ਛੱਡ ਕੇ ਤੇ ਫਿਰ ਅਸੀਂ ਨਹੀਂ ਕੱਢੇ।
ਜੀ, ਹੁਣ ਇੱਕ ਵਾਰ ਰੋਕ ਦਿੱਤਾ ਗਿਆ ਪੈਲਸ?
ਹਾਂਜੀ, ਰੋਕ ਦਿੱਤਾ ਨੇ ਪੈਲਸ ਦਾ। ਸਾਰੇ ਮੋਤਬਰ ਦੇ ਬੰਦੇ, ਬੂੜ ਸਿੰਘ ਚੇਅਰਮੈਨ, ਸਾਰੇ ਆ ਕੇ ਸਾਬਕੇ ਇਹਨਾਂ ਦੇ ਸਰਪੰਚ ਸਰਪੰਚ ਤੇ ਉਹਨਾਂ ਨੇ ਰੋਕ ਦਿੱਤਾ। ਸਰਪੰਚ ਨਾਲ ਐਵੇਂ ਜਾਸਤਾ ਕਰਦੇ ਨੇ, ਇਹ ਹੋਣਾ ਨਹੀਂ ਚਾਹੀਦਾ।
ਜੀ।
ਸਾਡੇ ਅਸੀਂ ਪੰਦਰਾਂ ਸਾਲਾਂ ਤੋਂ ਉਹਨਾਂ ਨੂੰ ਸਰਪੰਚ ਬਣਾਉਂਦੇ ਆਏ ਆ। ਅਸੀਂ ਕੋਈ ਇਹਨਾਂ ਦੇ ਕੋਲ ਹਿਸਾਬ ਨਹੀਂ ਲਿਆ, ਕੋਈ ਕਿਤਾਬ ਨਹੀਂ ਲਿਆ, ਸਾਰੇ ਘਪਲਾ ਕਰਦੇ ਰਹੇ ਨੇ।
ਜੀ।
ਇਹ ਸਰਪੰਚ ਆਦੀ ਸੱਚਾਈ ਤੇ ਖੜਾ ਏ। ਇਹ ਜੋ ਵੀ ਪੰਚਾਇਤ ਦਾ ਪੈਸਾ ਏ, ਇਹ ਗਰੀਬਾਂ ਦੀ ਥਾਂ ਵਾਸਤੇ ਸੜਕਾਂ ਪੁਲੀਆਂ ਬਣਾ ਰਿਹਾ ਏ, ਵਧੀਆ ਬਿਜ਼ਨਸ ਚਲਾ ਰਿਹਾ ਜਨਤਾ ਵਾਸਤੇ।
ਹਾਂ, ਮੈਂਬਰਾਂ ਨੂੰ ਲੈ ਕੇ ਆ ਜਾਓ ਯਾਰ।
ਹੋਰ ਇਹਨੇ ਕੋਈ ਘਰੇ ਨਹੀਂ ਖਾਣੇ ਵੀ ਇੱਥੇ ਇਹਨੇ ਨਹੀਂ ਰਹਿਣਾ। ਇਹ ਜਨਤਾ ਵਾਸਤੇ ਪੈਲਸ ਬਣ ਰਿਹਾ, ਗਰੀਬਾਂ ਵਾਸਤੇ।
ਜੀ।
ਸਾਡੇ ਗਰੀਬਾਂ ਕੋਲ ਤਾਂ ਦੋ ਦੋ ਮਰਲੇ ਘਰ ਦੀ ਥਾਂ ਹੈਗੀ, ਸਾਡੇ ਕੋਲ ਥਾਂ ਨਹੀਂ ਜਿੱਥੇ ਅਸੀਂ ਵਿਆਹ ਕਰੀਏ ਜਾਂ ਕੁੜੀਆਂ ਦੀ ਸ਼ਾਦੀਆਂ ਕਰੀਏ। ਜਿਹੜਾ ਵੀ ਕਰਦਾ ਹੈ ਇੱਥੇ ਹੀ ਕਰਦਾ ਹੈ ਖਾਲੀ ਥਾਂ ਤੇ, ਉਹ ਵੀ ਪੰਚਾਇਤ ਦੀ ਥਾਂ ਹੈ।
ਜੀ। ਜੀ।
ਤੇ ਹੁਣ ਸਾਡੇ ਜਦੋਂ ਵਾਰੀ ਆਈ, ਅਸੀਂ ਪੈਲਸ ਬਣਾਉਣ ਲੱਗੇ, ਇਹਦੇ ਵਿੱਚ ਕਿਉਂ ਇਤਰਾਜ਼ ਦਿੱਤਾ ਗਿਆ? ਇਤਰਾਜ਼ ਆਉਣਾ ਨਹੀਂ ਚਾਹੀਦਾ। ਜਿੱਥੇ ਸਾਡੀ ਨੀਂਹ ਅਸੀਂ ਉੱਥੇ ਬਣਾਵਾਂਗੇ ਤੇ ਸਾਨੂੰ ਸਰਕਾਰ ਵੀ ਮਦਦ ਦੇਵੇ, ਸਾਨੂੰ ਪੁਲਿਸ ਵੀ ਦੇਵੇ, ਸਾਨੂੰ ਪਿੰਡ ਦਾ ਸਹਿਯੋਗ ਵੀ ਚਾਹੀਦਾ।
ਜੀ।
ਠੀਕ।
ਸੋ ਸਾਡੇ ਨਾਲ ਪਿੰਡ ਦੇ ਸਾਬਕਾ ਸਰਪੰਚ ਵੀ ਮੌਜੂਦ ਆ, ਉਹਨਾਂ ਨਾਲ ਵੀ ਗੱਲਬਾਤ ਕਰਦੇ। ਹਾਂਜੀ ਸਰ, ਕੀ ਨਾਮ ਹੈ?
ਇਹਨਾਂ ਸੰਤ ਸਿੰਘ।
ਇੱਕ ਬੇਟਾ, ਇੱਕ ਗੱਲ ਹੋਰ ਕਰਨੀ।
ਜੀ।
ਚਲੋ ਕੋਈ ਨਹੀਂ।
ਜੀ।
ਅਸੀਂ ਕੱਲ ਨਰੇਗਾ ਦਾ ਕੰਮ ਕਰ ਰਹੇ ਸੀ ਤੇ ਬੀਬੀਆਂ ਸਾਰੀਆਂ, ਨੌਜਵਾਨ ਕੁੜੀਆਂ, ਅਸੀਂ ਬੈਠੇ ਸੀ ਇੱਥੇ ਬਹਿ ਕੇ ਦਸ ਮਿੰਟ ਸਾਈ ਕੱਢਦੇ ਪਏ ਸੀ। ਇਹਨਾਂ ਨੇ ਆ ਕੇ, ਕੁਲਵੰਤ ਸਿੰਘ ਨੇ ਸਾਡੀ ਨਾ ਵੀ ਵੀਡੀਓ ਬਣਾਈ ਏ, ਦੋ ਤੋਂ ਲੈ ਤੇ ਤਿੰਨ ਵਾਰੀ ਬਣਾਈ ਏ। ਫਿਰ ਮੈਨੂੰ ਲੱਗਾ, ਮੈਂ ਕਿਹਾ ਕਿਹੜਾ, ਮੈਂ ਗਾਲ ਕੱਢੀ ਏ ਵੀ ਕਿਹੜਾ ਸਾਡੀ ਕੁੜੀਆਂ ਦੀ ਵੀਡੀਓ ਬਣਾਉਣ ਵਾਲਾ। ਇਸ ਨੇ ਬਹੁਤ ਵੱਡੀ ਗਲਤੀ ਕੀਤੀ, ਸਾਡੀ ਵੀਡੀਓ ਬਣਾ ਕੇ ਇਹਨੇ ਨੈਟ ਤੇ ਚੜਾਈ ਏ।
ਹਾਂਜੀ, ਕੋਈ ਨਹੀਂ, ਇੱਕ ਅੱਧਾ ਦਿਨ ਰੋਕ ਕੇ ਨਾ, ਇੱਕ ਅੱਧਾ ਦਿਨ ਰੋਕ ਕੇ ਸੋਮ ਮੰਗਲਵਾਰ
ਇਹ ਇਸ ਗੱਲ ਦਾ ਸਾਨੂੰ ਜਵਾਬ ਮਿਲਣਾ ਚਾਹੀਦਾ ਤੇ ਸਾਨੂੰ ਕਾਰਵਾਈ ਮਿਲਣੀ ਚਾਹੀਦੀ।
ਜੋ ਨੈਟ ਤੇ ਵੀਡੀਓ ਛੱਡੀ, ਤੁਹਾਡੇ ਕੋਲ ਵੀਡੀਓ ਹੈਗੀ ਹੈ?
ਨਹੀਂ, ਸਾਡੇ ਕੋਲ ਨਹੀਂ ਹੈਗੀ, ਉਹਨਾਂ ਲਈ ਹੈਗੀ ਏ।
ਇਹ ਫਿਰ ਤੁਸੀਂ ਕਿਸ ਤਰ੍ਹਾਂ ਕਹਿ ਸਕਦੇ ਹੋ ਨੈਟ ਤੇ ਚੜਾਈ ਵੀ?
ਉਹ ਸਾਨੂੰ ਕਹਿੰਦਾ, ਸਾਡੇ ਮੂੰਹ ਬਰੋਬਰੀ ਨਾਲੇ ਬਕਵਾਸ ਕੀਤੇ ਸੀ, ਕਹਿੰਦਾ ਮੈਂ ਚੜਾਈ ਹੈ, ਜਾ ਜਿਹੜਾ ਕੁਛ ਮੇਰਾ ਹੁੰਦਾ ਜੇ ਕਰ ਲੈ। ਹਾਂ।
ਸੋ ਗੱਲ ਕਰਦੇ ਆ ਪਿੰਡ ਦੇ ਸਾਬਕਾ ਸਰਪੰਚ ਨਾਲ। ਹਾਂਜੀ ਸਰ, ਸਰ ਇਹ ਕੀ ਮਾਮਲਾ ਜੋ ਪਿੰਡ ਮੋਹਰ ਸਿੰਘ ਵਾਲਾ ਜੀ?
ਗੱਲ ਇਹ ਜੀ, ਇਹ ਕੋਈ ਮਾਮਲਾ ਨਹੀਂ।
ਜੀ।
ਮੈਂ ਇੱਥੇ ਪਹਿਲੇ ਸਰਪੰਚ ਰਿਹਾ, ਸਾਬਕਾ ਸਰਪੰਚ ਹਾਂ।
ਜੀ।
ਸੰਤ ਸਿੰਘ ਮੇਰਾ ਨਾਂ ਹੈ।
ਜੀ।
ਬਾਕੀ ਇਹ ਗੱਲ ਇਹ ਵੀ ਇਸ ਪਾਰਟੀ ਨੂੰ ਇਲੈਕਸ਼ਨ ਤੋਂ ਪਹਿਲੇ ਵੀ ਮੈਂ ਸੱਦ ਕੇ ਗੁਰਦੁਆਰੇ ਕਿਹਾ ਸੀ ਵੀ ਕੋਈ ਤੁਸੀਂ ਲੜਾਈ ਝਗੜਾ ਕੋਈ ਵੀ ਪਿੰਡ ਦੇ ਵਿੱਚ ਨਹੀਂ ਕਰਨਾ।
ਜੀ। ਜੀ।
ਇਹ ਜਿਹੜੀ ਜਗ੍ਹਾ ਹੈ ਇਹ ਪੰਚਾਇਤ ਦੀ ਹੈ, ਇਹ ਸਾਂਝੀ ਹੈ ਜਿਹੜੀ ਜਗ੍ਹਾ ਜਿੱਥੇ ਕਿ ਸਾਡੇ ਪਿੰਡ ਦਾ ਇਹ ਪੈਲਸ ਬਣ ਰਿਹਾ ਹੈ।
ਜੀ। ਠੀਕ ਬਣ ਰਿਹਾ ਹੈ।
ਉਧਰੋਂ ਪੰਜਾਬ ਗਵਰਨਮੈਂਟ ਨੇ ਅਲਾਉਡ ਕੀਤਾ ਵੀ ਪਿੰਡਾਂ ਵਿੱਚ ਪੈਲਸ ਬਣਾਏ ਜਾਣ, ਤੇ ਸਰਪੰਚ ਦੀ ਮੌਜੂਦਗੀ ਵਿੱਚ ਇਹ ਜਦੋਂ ਸ਼ੁਰੂ ਹੋਇਆ ਤੇ ਦੂਸਰੀ ਪਾਰਟੀ ਜਿਹੜੀ ਹੈ, ਸਿਰਫ ਝਗੜਾ ਇੱਕ ਸਰਪੰਚੀ ਦਾ ਵੀ ਇਹ ਕਿਉਂ ਸਰਪੰਚ ਬਣੇ ਨੇ।
ਜੀ।
ਇਹਨਾਂ ਦੇ ਹਰ ਕੰਮ ਦੇ ਵਿੱਚ ਇਹਨਾਂ ਨੇ ਲੱਖਾਂ ਰੁਪਏ ਖਾ ਗਏ ਨੇ। ਅੱਜ ਵੀ ਕਾਗਜ਼ ਫਰੋਲ ਕੇ ਵੇਖੋ, ਇਹਨਾਂ ਤੇ ਕੇਸ ਵੀ ਚੱਲਦੇ ਰਹੇ ਨੇ, ਫਿਰ ਰਾਜੀਨਾਮੇ ਹੋ ਗਏ ਇਹਨਾਂ ਲੈ ਦੇ ਕੇ। ਤੇ ਇਹਨਾਂ ਨੂੰ ਖਾਣ ਦੀ ਆਦਤ ਹੈਗੀ। ਇਹ ਨਵਾਂ ਮੁੰਡਾ ਹੈ, ਇਹਨੂੰ ਸਰਪੰਚ ਬਣਾਇਆ ਹੈ ਵੀ ਪਿੰਡ ਦਾ ਵਿਕਾਸ ਹੋਵੇ।
ਜੀ
ਪਿੰਡ ਦੇ ਵਿਕਾਸ ਦੇ ਵਿੱਚ ਜਿੱਥੇ ਵੀ ਪੁਲੀਆਂ ਟੁੱਟੀਆਂ ਭੱਜੀਆਂ ਸਭ ਇਹਨੇ ਸ਼ੁਰੂ ਕਰਵਾ ਦਿੱਤੀਆਂ ਨੇ ਅਤੇ ਪੈਲਸ ਦਾ ਕੰਮ ਇਹਦੀ ਰਹਿਨਮਾਈ ਦੇ ਥੱਲੇ ਸ਼ੁਰੂ ਹੋਇਆ ਹੈ। ਇਹਨਾਂ ਦੀ ਸਹਿਮਤੀ ਨਾਲ ਕੋਈ ਬੂਟਿਆਂ ਦਾ ਝਗੜਾ ਨਹੀਂ ਇੱਥੇ, ਕੋਈ ਥਾਂ ਦਾ ਨਹੀਂ, ਸਿਰਫ ਵੀ ਇਹ ਨਾ ਬਣਵਾਉਣ ਝਗੜਾ, ਸਿਰਫ ਇਹ ਪੰਚਾਇਤ ਵੀ ਇਹ ਸਰਪੰਚ ਕਿਉਂ ਬਣਾ, ਹੋਰ ਕੋਈ ਝਗੜਾ ਨਹੀਂ।
ਜੀ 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 ਜੀ।
ਇਹ ਜਾਸਤੀ ਕਰਨੇ ਜੇ ਕੰਮ ਚ ਰੁਕਾ, ਹਰ ਕੰਮ ਚ ਰੁਕਾਵਟ ਪਾਉਣਾ ਚਾਹੁੰਦੇ।
ਜੀ, ਹੋਰ ਕੀ ਕਹਿਣਾ ਚਾਹੁੰਦੇ ਹੋ?
ਬਸ ਹੋਰ ਹੀ ਮੈਂ ਕਹਿਣਾ ਕਿ ਪ੍ਰਸ਼ਾਸਨ ਜਿਹੜਾ ਹੈ ਇਹ ਸਹੀ ਤਰੀਕੇ ਨਾਲ ਇਹ ਸਾਡਾ ਪੈਲਸ ਬਣਾਇਆ ਜਾਵੇ।
ਜੀ।
ਗਰੀਬ ਜਿਹੜੇ ਨੇ ਲੋਕ ਉਹ ਇੱਥੇ ਆ ਕੇ ਬੇਟੀਆਂ ਦਾ ਬੇਟਿਆਂ ਦਾ ਵਿਆਹ ਕਰਨ, ਪਰ ਇਹ ਵਿੱਚੋਂ ਅੜਿੱਕਾ ਡਾਉਂਦੇ ਨੇ। ਮਿਹਰਬਾਨੀ ਕਰਕੇ ਤੇ ਇਹ ਜਿਹੜਾ ਪੈਲਸ ਹੈ ਇਹ ਤਿਆਰ ਕੀਤਾ ਜਾਵੇ।
ਸੋ ਦੋਸਤੋ, ਹੋਰ ਵੀ ਪਿੰਡ ਦੇ ਮੋਹਤਬਾਰ ਵਿਅਕਤੀਆਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਆਜੋ ਇੱਕ ਮਿੰਟ। ਸੋ ਇਧਰ ਸਾਡੇ ਪਿੰਡ ਦੇ ਜੋ ਬੂੜ ਸਿੰਘ ਚੇਅਰਮੈਨ ਆ, ਚੇਅਰਮੈਨ ਸਾਹਿਬ, ਚੇਅਰਮੈਨ ਸਾਹਿਬ ਇੱਕ ਮਿੰਟ ਆਏ। ਸੋ ਪਿੰਡ ਦੇ ਚੇਅਰ ਚੇਅਰਮੈਨ ਇੱਧਰ ਕੋਈ ਗੱਲ। ਸੋ ਤੁਹਾਨੂੰ ਤਸਵੀਰਾਂ ਇੱਕ ਵਾਰ ਦਿਖਾ ਦੇ ਰਹੇ ਹਾਂ। ਸੋ ਤਸਵੀਰਾਂ 'ਚ ਦੇਖ ਸਕਦੇ ਹੋ ਜਿੱਥੇ ਕਿ ਪੈਲਸ ਬਣਾਇਆ ਜਾ ਰਿਹਾ ਸੀ, ਇੱਕ ਵਾਰੀ ਰੋਕ ਲਗਾ ਦਿੱਤੀ ਗਈ ਹੈ। ਕੀ ਕਾਰਨ ਹੋ ਸਕਦੇ ਹਨ? ਪਿੰਡ ਦੇ ਹੋਰ ਵਿਅਕਤੀਆਂ ਨਾਲ ਵੀ ਤੁਹਾਡੀ ਗੱਲਬਾਤ ਕਰਾਵਾਂਗੇ। ਆਹ ਜਗ੍ਹਾ ਜਿੱਥੇ ਇੱਕ ਵਾਰੀ ਰੋਕ ਲਗਾ ਦਿੱਤੀ ਗਈ ਸੀ। ਹਾਂਜੀ ਵੀਰ ਜੀ, ਕੁਝ ਕਹਿਣਾ ਚਾਹੁੰਦੇ ਹੋ ਜੀ? ਆ ਪਿੰਡ ਦੇ ਜੋ ਸਾਬਕਾ ਸਰਪੰਚ ਆ, ਉਹ ਵੀ ਸਾਡੇ ਨਾਲ ਆ। ਹਾਂਜੀ ਸਰਪੰਚ ਸਾਹਿਬ, ਕੀ ਨਾਮ ਹੈ ਤੁਹਾਡਾ?
ਮੁਖਤਿਆਰ ਸਿੰਘ ਹੈ ਜੀ ਮੇਰਾ ਨਾਮ।
ਜੀ।
ਸਰਪੰਚ ਸਾਹਿਬ, ਇਹ ਪੈਲਸ ਤੇ ਕਿਉਂ ਰੋਕ ਲਗਾਈ ਗਈ? ਕੀ ਗੱਲਬਾਤ ਹੋਈ? ਪਿੰਡ 'ਚ ਸਾਰੇ ਲੋਕ ਇਕੱਠੇ ਹੋਏ ਆ ਜੀ।
ਦੇਖੋ ਜੀ, ਪੈਸੇ ਕੋਈ ਰੋਕ ਨਹੀਂ ਲਾਈ ਗਈ। ਜਿਹੜੀ ਨਾਲ ਜ਼ਮੀਨ ਹੈ ਨਾ ਮਾਲਕੀ ਜਿਹੜੇ ਘਰਾਂ ਦੀ, ਉਹ ਮਾਲਕੀ ਦੇ ਵਿੱਚ ਨੀਂਹ ਪੁੱਟੀ ਗਈ ਹੈ ਤੇ ਉਹਨਾਂ ਦਾ ਨੁਕਸਾਨ ਹੋਇਆ ਹੈ।
ਜੀ ਜੀ ਜੀ
ਬੂਟੇ ਪੱਟੇ ਗਏ ਨੇ, ਉਹਨਾਂ ਨੂੰ ਕੋਈ ਖਬਰ ਨਹੀਂ ਦਿੱਤੀ ਗਈ, ਕੋਈ ਉਹਨਾਂ ਨੂੰ ਬੁਲਾਇਆ ਨਹੀਂ ਗਿਆ ਕੋਲ। ਉਸ ਕਰਕੇ ਉਹ ਉਸ ਗੱਲ ਦਾ ਅਸੀਂ ਚਾਹੁੰਦੇ ਹਾਂ ਵੀ ਉਹਨਾਂ ਉਹਨਾਂ ਨਿਆਂ ਹੋਵੇ, ਉਸ ਗੱਲ ਦੀ ਕਾਰਵਾਈ ਹੋਵੇ, ਜਿਹੜੀ ਗੱਲ ਬੰਦ ਬੂਟੇ ਪੱਟੇ ਨਜਾਇਜ਼।
ਅੱਛਾ ਜੀ, ਬੂਟੇ ਪਾੜ ਦਿੱਤੇ ਗਏ ਆ।
ਬੂਟੇ ਪੱਟ ਕੇ ਤੇ ਕਣਕ ਮੱਧੀ ਗਈ ਹੈ ਤੇ ਨਾਲ ਨਾਲ ਦੇ ਮਤਲਬ ਸਾਰਾ ਨੁਕਸਾਨ ਹੋ ਗਿਆ। ਅਸੀਂ ਅਸੀਂ ਪੈਸੇ ਨੂੰ ਕੋਈ ਨਹੀਂ ਰੋਕਦੇ, ਨਾ ਕੋਈ ਰੋਕਦਾ ਹੈ।
ਸਰਪੰਚ,
ਪੈਸੇ ਸਾਂਝਾ ਕੰਮ ਹੈ, ਵਧੀਆ ਕੰਮ ਹੈ। ਆਦੇ ਜੇ ਜੋ ਬ- ਪੰਚਾਇਤ ਦੀ ਮਾਲਕੀ ਹੈ, ਪੰਚਾਇਤ ਦੀ ਮਾਲਕੀ ਵਿੱਚ ਆਦਾ ਬਣਾ ਲੈਣ, ਕੋਈ ਇਤਰਾਜ਼ ਨਹੀਂ ਕਿਸੇ ਨੂੰ ਹੈਗਾ ਕੋਈ ਪੈਸੇ ਨਾਲ।
ਅੱਛਾ, ਇਹ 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 ਵੀ ਪੰਚਾਇਤ ਦੀ ਜਗ੍ਹਾ ਨਹੀਂ ਜਿੱਥੇ ਪੈਲਸ ਬਣਾਇਆ ਜਾ ਰਿਹਾ?
ਨਹੀਂ, ਪੰਚਾਇਤ ਦੀ ਜਗ੍ਹਾ ਹੈ, ਪਰ ਨ- ਨਾਲ ਲੱਗਦੀ ਹੈ, ਮਾਲਕੀ ਜਗ੍ਹਾ ਹੈ।
ਅੱਛਾ, ਮਾਲਕੀ,
ਨਾਲ ਸਾਡੀ ਮਾਲਕੀ ਦੇ ਬੂਟੇ ਪੱਟੇ ਗਏ ਨੇ
ਮਾਲਕੀ ਦੇ ਨਾਲ ਮਾਲਕੀ ਦੇ ਨਾਲ ਨਹੀਂ ਪੱਟੀ ਗਈ ਹੈ।
ਠੀਕ ਹੈ।
ਹਾਂ ਹਾਂ।
ਅਮਰੂਦਾਂ ਦੇ, ਬਿਨਾਂ ਕਾਨੂੰਨ ਬਿਨਾਂ ਪਟਵਾਰੀ ਤੋਂ ਕਾਸ਼ ਕਰਦੇ ਨੇ।
ਆ ਸੋ ਦੋਸਤੋ, ਗੱਲ ਕਰਦੇ ਆ ਜਿਹੜਾ ਜਿਹਦੇ ਵੱਲੋਂ ਰੋਕ ਲਗਾਈ ਗਈ, ਜਿਹਦੀ ਜ਼ਮੀਨ ਕਹਿੰਦਾ ਮੇਰੀ ਮਾਲਕੀ ਜ਼ਮੀਨ, ਉਹਦੇ ਨਾਲ ਵੀ ਗੱਲ ਕਰਦੇ ਆ। ਸਰ, ਕੀ ਨਾਮ?
ਮੇਰਾ ਨਾਮ ਕੁਲਵੰਤ ਸਿੰਘ ਹੈ ਜੀ।
ਜੀ ਵੀਰ ਜੀ, ਕੀ ਕਰਨਾ ਹੈ ਜੋ ਇੱਕ ਵਾਰੀ ਪੈਲਸ ਦਾ ਕੰਮ ਰੋਕ ਦਿੱਤਾ ਗਿਆ?
ਸਾਨੂੰ ਇਹਨਾਂ ਨੇ ਘਰੇ ਬੁਲਾਇਆ ਸੀਗਾ, ਕਹਿੰਦੇ ਅਸੀਂ ਪੈਲਸ ਬਣਾਉਣਾ।
ਜੀ
ਮੈਂ ਕਿਹਾ ਸਾਨੂੰ ਕੋਈ ਇਤਰਾਜ਼ ਨਹੀਂ, ਤੁਸੀਂ ਬਣਾਓ, ਬਾਕੀ ਤੁਸੀਂ ਇਹਦੀ ਪੰਚਾਇਤ ਦੀ ਪੈਲੀ 'ਚ ਬਣਾਓ।
ਜੀ ਜੀ
ਮੇਰੇ ਬਾਰਾਂ ਬੂਟੇ ਅਮਰੂਦਾਂ ਦੇ ਹੈਗੇ ਸੀ, ਵੀਡੀਓ ਲੈ ਲਓ ਤੁਸੀਂ ਅਮਰੂਦਾਂ ਦੀ, ਠੀਕ ਹੈ।
ਜੀ ਹਾਂ ਜੀ
ਅਮਰੂਦਾਂ ਦੇ ਬੂਟੇ ਮੈਂ ਲੱਗਾ ਹੋਇਆ ਸੀ ਦਿਹਾੜੀ ਗੰਨੇ ਦੀ।
ਜੀ।
ਮੇਰਾ ਡੈਡੀ ਮੁੱਕਿਆ ਹੋਇਆ, ਬਾਈ ਸਾਲ ਹੋ ਗਏ ਨੇ ਮੁੱਕੇ ਨੂੰ।
ਜੀ
ਉਸ ਤੋਂ ਇਲਾਵਾ ਇਹਨਾਂ ਨੇ ਜੇਸੀਬੀ ਲਿਆ ਕੇ ਆਪ ਹੀ ਮੈਂਬਰ ਤੇ ਸਰਪੰਚ ਫੀਤੇ ਨਾਲ ਕੱਛਦੇ ਫਿਰੇ ਨੇ ਜਗ੍ਹਾ, ਕੋਈ ਕਾਨੂੰਗੋ ਨਹੀਂ, ਕੋਈ ਪਟਵਾਰੀ ਨਹੀਂ ਹੈਗਾ ਸੀ ਕੋਲ।
ਉਹਨੂੰ ਫੜਾ ਮਾੜਾ ਜੀ। ਜੀ
ਇਹਨਾਂ ਨੇ ਆ ਕੇ ਮਸ਼ੀਨ ਲਾ ਕੇ ਮੇਰੇ ਬੂਟੇ ਪੱਟ ਕੇ ਸਾਰੇ ਸੱਟ ਤੇ।
ਜੀ ਤੁਹਾਡੀ ਸਹਿਮਤੀ ਤੋਂ ਬਗੈਰ ਬੂਟੇ ਪੱਟੇ ਗਏ?
ਹਾਂਜੀ ਹਾਂਜੀ, ਮੇਰੀ ਸਹਿਮਤੀ ਤੋਂ ਬਗੈਰ ਬੂਟੇ ਨਾਲ ਪੱਟਦੇ ਨੇ।
ਜੀ, ਕਿੰਨੇ ਬੂਟੇ ਪੱਟੇ ਗਏ ਜੀ?
ਬੂਟੇ ਬਾਰਾਂ ਬੂਟੇ ਹੈਗੇ ਸੀ ਅਮਰੂਦਾਂ ਦੇ, ਫਲ ਲੱਗਦਾ ਸੀ ਬੂਟੇ। ਮੈਂ ਪ- ਚਾਰ ਛੋਟੇ ਸੀ, ਉਹ ਵੀ ਪੱਟਦੇ ਨੇ। ਮੈਂ ਪਰ ਬੂਟੇ ਬਾਰਾਂ ਬਾਰਾਂ ਹਜ਼ਾਰ ਦਾ ਬੂਟਾ ਇੱਕ ਠੇਕੇ ਤੇ ਦਿੱਤਾ ਸੀਗਾ।
ਜੀ
ਮੈਨੂੰ ਇਹ ਮੈਨੂੰ ਚਾਹੀਦੀ ਏ, ਸਰਕਾਰ ਵੱਲੋਂ ਦਿੱਤਾ ਵੀ ਇਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਜਿਹੜੇ ਬੂਟੇ ਹਰਿਆਵਲ ਇਹਨਾਂ ਪੱਟੀ ਏ ਮੇਰੇ।
ਜੀ ਜੀ ਜੀ
ਫੁੱਟ ਡੇਢ ਮੇਰੇ ਮੈਨੇ ਇਹਨਾਂ ਨੀਂਹ ਕੱਢਤੀ ਏ।
ਜੀ ਤੁਹਾਡੀ ਸਹਿਮਤੀ ਤੋਂ ਬਗੈਰ ਮਤਲਬ ਬੂਟੇ ਪੱਟੇ ਗਏ।
ਹਾਂਜੀ ਹਾਂਜੀ ਹਾਂਜੀ।
ਇਹਦੇ ਇਹਦੇ ਬਾਬਤ ਪਹਿਲਾਂ ਪੰਚਾਇਤ ਇਕੱਠੀ ਹੋਈ ਸੀਗੀ ਜੀ?
ਨਹੀਂ,
ਜਿਹੜਾ ਮੌਜੂਦਾ ਸਰਪੰਚ ਦਾ ਕਹਿ ਰਿਹਾ ਸੀ ਪਹਿਲਾਂ ਅਸੀਂ ਇਹਦੀ ਨਿਸ਼ਾਨਦੇਹੀ ਕਰਾਈ ਹੈ, ਪਹਿਲੇ ਪੰਚਾਇਤ ਇਕੱਠੀ, ਤੁਹਾਡੀ ਸਹਿਮਤੀ ਨਾਲ ਵੀ ਅਸੀਂ ਜਗ੍ਹਾ ਛਡਾਈ ਹੈ।
ਕੋਈ ਨਿਸ਼ਾਨਦੇਹੀ ਨਹੀਂ ਹੋਈ, ਕੋਈ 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 ਨਾ ਸਾਨੂੰ ਚੌਕੀਦਾਰ ਦੇ ਹੱਥ ਸੁਨੇਹਾ ਆਇਆ, ਨਾ ਸਾਨੂੰ ਕੋਈ ਕਾਨੂੰਗੋ ਨੇ ਨੋਟਿਸ ਭੇਜੇ।
ਹੂੰ।
ਇਹਨਾਂ ਆਪ ਹੀ ਕੱਛੀ ਏ,
ਜੀ
ਆਪ ਕੱਛ ਕੇ ਇਹਨਾਂ ਫੀਤੇ ਮਾਰਤੇ ਤੇ ਨੀਆਂ ਕੱਢ ਦਿੱਤੀਆਂ ਨੇ, ਬੂਟੇ ਪੱਟਦੇ ਨੇ।
ਜੀ ਹੋਰ ਕੀ ਕਹਿਣਾ ਚਾਹੁੰਦੇ
ਹੋਰ ਕਹਿਣਾ ਚਾਹਣੇ ਵੀ ਇਹਨਾਂ ਦੇ ਕਾਰਵਾਈ ਬੂਟਿਆਂ ਦੇ ਜਿਹੜੇ ਪੱਟੇ ਨੇ ਹਰਿਆਵਲ, ਉਹ ਵੇਖ ਲਓ ਤਾਂ ਰੇਤਾ ਕੱਢਣ ਮੇਰੇ ਗੁੱਟ ਤੋਂ ਉੱਥੋਂ ਜਾ ਕੇ ਉੱਥੇ ਵੀਡੀਓ ਬਣਾਓ ਜਾ ਕੇ।
ਹੋ ਜੀ? ਸੋ ਦੋਸਤੋ, ਤੁਹਾਨੂੰ ਤਸਵੀਰਾਂ ਇੱਕ ਵਾਰੀ ਦਿਖਾ ਦਿੰਨੇ ਆ ਜਿੱਥੇ ਵਿਵਾਦ ਹੋਇਆ ਸੀ, ਇੱਕ ਵਾਰੀ ਪੈਲਸ ਰੋਕ ਦਿੱਤਾ ਗਿਆ ਸੀ। ਆਹ ਉਹ ਜਗ੍ਹਾ ਜਿਹਦੀਆਂ ਤੁਹਾਨੂੰ ਲਾਈਵ ਤਸਵੀਰਾਂ Fazilka ਚੌਵੀ ਤੇ ਦਿਖਾ ਰਹੇ ਹਾਂ। ਸੋ ਤੁਸੀਂ ਦੇਖ ਰਹੇ ਹੋ। ਸੋ ਆ ਜੋ ਪੈਲਸ ਹੈ ਇੱਥੇ ਬਣਾਇਆ ਜਾ ਰਿਹਾ ਸੀ, ਆਹ ਇਹਦੀ ਨੀਂਹ ਹੈ।
ਇਹ ਨਹੀਂ ਸਰ ਜੀ
ਇਹਨੇ ਮਾਲਕ ਦਾ ਕਹਿਣਾ ਹੈ ਵੀ ਸਾਡੀ ਜਗ੍ਹਾ ਜੋ ਮਾਲਕੀ ਹੈ, ਉਹਦੇ ਵਿੱਚ ਪੈਲਸ ਬਣਾਇਆ ਜਾ ਰਿਹਾ ਸੀ।
ਆਹ ਵੇਲੋ ਲਾਈਵ ਰੇਤਾ ਰੇਤਾ ਕੱਢਣ।
ਸੋ ਇੱਧਰ ਵੀ ਇਹਨਾਂ ਦਾ ਕਹਿਣਾ ਹੈ ਵੀ ਆਹ ਇੱਕ ਪੈਲਸ ਦੀ ਜੋ ਨੀਂਹ ਕੱਢੀ ਗਈ। ਅੱਛਾ, ਕੀ ਕੱਢਿਆ?
ਇੱਥੋਂ ਰੇਤਾ ਕੱਢਣ ਨੇ ਨਰੇਗਾ ਵਾਲੇ ਲਾ ਕੇ।
ਅੱਛਾ।
ਨਰੇਗਾ ਦੀ ਮੈਂ ਕੱਲ ਵੀਡੀਓ ਬਣਾਈ ਰੇਤਾ ਕੱਢਦੇ ਦੀ, ਮੇਰੇ ਕੋਲ ਵੀਡੀਓ ਵੀ ਹੈਗੀ ਉਹਨਾਂ ਦੀ।
ਅੱਛਾ ਅੱਛਾ।
ਉਹ ਰੇਤੇ ਦੇ ਢਿੱਗ ਲਾਏ ਪਏ ਨੇ ਸਾਹਮਣੇ, ਆਹ ਬੂਟੇ ਪੱਟੇ ਪਏ ਨੇ।
ਤੇ ਰੇਤਾ ਦੇ ਵੀਰ ਜੀ ਕੱਢ ਕੇ ਇੱਥੇ ਪੈਲਸ ਤੇ ਲਾਇਆ ਜਾ ਰਿਹਾ ਸੀ ਕਿ ਵੇਚਿਆ ਜਾ ਕਿ ਵੇਚਿਆ ਜਾ ਰਿਹਾ ਸੀ?
ਵੀਰ ਜੀ, ਪੰਚਾਇਤ ਵੇਚਾ ਨਹੀਂ ਜਾ ਰਿਹਾ, ਕਾਨੂੰਨ ਹੀ ਨਹੀਂ ਹੈਗਾ।
ਜੀ। ਅੱਛਾ ਜੀ।
ਪੰਚਾਇਤ ਨੂੰ ਪੰਚਾਇਤ ਤੋਂ ਮਾਲਕ ਦੀ ਜ਼ਮੀਨ ਚੋਂ ਕੱਢਣ ਦਾ ਕੀ ਕਾਨੂੰਨ ਹੈ?
ਅੱਛਾ, ਤੁਹਾਡੀ ਮਾਲਕੀ ਹੈ।
ਹਾਂਜੀ।
ਠੀਕ ਹੈ।
ਜੇ ਕਾਨੂੰਨ ਹੈਗਾ, ਜੇ ਕੋਈ ਮਤਾ ਪਾਇਆ ਪਾਸ ਕਰਾਇਆ ਹੋਇਆ ਐਸਡੀਓ ਤੋਂ ਵੀ ਮੈਨੂੰ ਰੇਤਾ ਚਾਹੀਦਾ, ਫਿਰ ਸਾਨੂੰ ਵਿਖਾਵਣ।
ਜੀ ਜੀ।
ਨਰੇਗਾ ਵਾਲੇ ਲਾ ਕੇ ਇੱਥੇ ਉਹ ਸੜਕ ਦਾ ਪਰ ਹੈਗਾ ਸੀ, ਨਰੇਗਾ ਦਾ ਨਾਲ ਲਾਈ ਇੱਥੇ ਰੱਖੇ ਨੇ।
ਅੱਛਾ ਜੀ, ਠੀਕ ਹੈ। ਸੋ ਤਸਵੀਰਾਂ ਵਿੱਚ ਜੋ ਸੱਚ ਹੈ ਉਹ ਤੁਹਾਨੂੰ ਦਿਖਾਉਣ ਦੀ Fazilka ਚੌਵੀ ਤੇ ਜੋ ਸੱਚ ਹੈ ਉਹ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਆਹ ਪੈਲਸ ਦੀ ਨਹੀਂ ਹੈ, ਜੋ ਮਾਲਕ ਹੈ ਇਹਨਾਂ ਵੱਲੋਂ ਕਿਹਾ ਗਿਆ ਹੈ, ਜੋ ਬੂਟੇ ਪੱਟੇ ਗਏ, ਇਹ ਵੀ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ। ਇੱਧਰ ਤੁਸੀਂ ਤਸਵੀਰਾਂ ਦੇਖ ਸਕਦੇ ਹੋ। ਸੋ ਇੱਧਰ ਆ ਜਿਹੜਾ ਜੋ ਪੰਚਾਇਤ ਦਾ ਮਟੀਰੀਅਲ ਪਿਆ ਹੈ, ਇੱਥੇ ਕੰਮ ਚਾਲੂ ਕੀਤਾ ਗਿਆ ਸੀ। ਇੱਕ ਵਾਰੀ ਪਿੰਡ ਮੋਹਰ ਸਿੰਘ ਵਾਲਾ ਜੋ ਪੈਲਸ ਬਣ ਰਿਹਾ ਸੀਗਾ ਪੰਚਾਇਤੀ, ਉਹਦੇ ਤੇ ਰੋਕ ਲਾ ਦਿੱਤੀ ਗਈ ਹੈ। ਅੱਗੇ ਕੀ ਕਾਰਵਾਈ ਹੁੰਦੀ ਹੈ ਇਹ ਜਾਂਚ ਦਾ ਵਿਸ਼ਾ। ਤੁਸੀਂ ਦੇਖ ਰਹੇ ਸੀ Fazilka ਚੌਵੀ।
ਸਾਨੂੰ ਤਾਂ ਬੂਟਿਆਂ ਦੇ ਕਾਰਵਾਈ ਬਣਨੀ ਚਾਹੀਦੀ ਜਿਹੜੇ ਸਾਡੇ ਬੂਟੇ ਪੱਟੇ ਨੇ।
ਸੋ ਦੋਸਤੋ, ਤਸਵੀਰਾਂ 'ਚ ਦੇਖ ਰਹੇ ਹੋ ਜਿੱਥੇ ਪੈਲਸ ਬਣਾਇਆ ਜਾ ਰਿਹਾ ਸੀ, ਇੱਕ ਵਾਰੀ ਰੋਕ ਦਿੱਤਾ ਗਿਆ ਹੈ।